ਜਿੰਨੀ ਦੇਰ ਤੱਕ ਮਨ ਇਸ ਸਰੀਰ ਦੇ ਵਿੱਚ ਹੈ, ਆਪਾਂ ਜਪ ਸਕਦੇ ਹਾਂ, ਆਪਾਂ ਵਾਹਿਗੁਰੂ ਵਾਹਿਗੁਰੂ ਜਪ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ। ਜਿਉਂ ਹੀ ਮਨ ਇਸ ਸਰੀਰ ਦੇ ਵਿੱਚੋਂ ਨਿਕਲਿਆ, ਜਾਪ ਬੰਦ ਹੋ ਜਾਂਦਾ। ਤੇ ਮਨ ਗਾਂਹ ਕਿੱਥੇ ਚਲਿਆ ਜਾਂਦਾ? ਜਿਹਨੂੰ ਅਸੀਂ ਕਹਿੰਦੇ ਹਾਂ ਨੀਂਦ ਵਿੱਚ ਆ ਗਏ, ਕਹਿੰਦੇ ਉਹ ਸੁੰਨ ਵਿੱਚ ਆ ਜਾਂਦਾ। ਸਾਡਾ ਮਨ ਵੱਖਰਾ ਹੈ, ਤਨ ਵੱਖਰਾ ਹੈ। ਜਦੋਂ ਸੁਰਤੀ, ਧਿਆਨ, ਮਨ, ਚਿੱਤ ਇੱਕ ਹੀ ਨਾਮ ਨੇ, ਵੱਖਰੀ ਵੱਖਰੀ ਅਵਸਥਾ। ਜਦੋਂ ਇਹ ਸਰੀਰ ਚੋਂ ਨਿਕਲਦਾ, ਜਾਪ ਤਾਂ ਬੰਦ ਹੋ ਜਾਂਦਾ ਹੈ, ਅੱਗੇ ਮਨ ਆ ਕੇ ਭਵਜਲ ਚ ਡਿੱਗ ਜਾਂਦਾ, ਸੁਪਨਾ ਚੱਲ ਪਿਆ, ਕੁਛ ਹੋਰ ਦੇਖਣ ਲੱਗ। ਕਹਿੰਦੇ ਉੱਥੇ ਫਿਰ ਜਾਪ ਦੱਸੋ ਕਿਹੜਾ ਕਰੋਗੇ? ਤਾਂ ਫਿਰ ਉੱਥੇ ਵੀ ਇਹ ਬਚਨ ਆਇਆ, ਜੇ ਨਾਮ ਦੇ ਵਿੱਚ ਤੁਹਾਡਾ ਮਨ ਚੱਲ ਪਿਆ, ਨਾਮ ਨੂੰ ਸੁਣਦਾ ਹੈ, ਤਾਂ ਚਾਹੇ ਤੁਸੀਂ ਇਸ ਦੇਹੀ ਵਿੱਚੋਂ, ਚਾਹੇ ਦੇਹੀ ਤੋਂ ਵਿਦੇਹ ਹੋ, ਚਾਹੇ ਆਕਾਸ਼ ਵਿੱਚੋਂ, ਚਾਹੇ ਪਤਾਲ ਵਿੱਚੋਂ, ਚਾਹੇ ਭਵਜਲ ਧਵਲ ਵਿੱਚੋਂ, ਭਵਜਲ ਚੋਂ, ਜਿੱਥੇ ਵੀ ਹੋ, ਨਾਮ ਸੁਣੇਗਾ। ਸੁਣੀਏ ਧਰਤ ਧਵਲ, ਸੁਣੀਐ ਦੀਪ ਲੋਏ। ਤੇ ਉਹ ਅਵਸਥਾ ਵਿੱਚ ਕੌਣ ਪਹੁੰਚਦਾ ਹੈ? ਜਿਹੜਾ ਪਹੁੰਚ ਜਾਂਦਾ ਉਹਨੂੰ ਗੁਰਬਾਣੀ ਵਿੱਚ ਭਗਤ ਕਿਹਾ ਹੈ। ਇਹ ਭਗਤ ਹੋ ਗਿਆ। ਭਗਤਾਂ ਦੀ ਅਵਸਥਾ ਬਹੁਤ ਉੱਚੀ ਹੈ। ਸੰਤ, ਸਾਧੂ, ਭਗਤ, ਬ੍ਰਹਮ ਗਿਆਨੀ, ਸਤਿਗੁਰ। ਮਹਾਰਾਜ ਕਹਿੰਦੇ ਜੇ ਪਰਲੋ ਆਵੇ ਤਾਂ ਇਹ ਆਵਾਜ਼ ਚੱਲਦੀ ਰਹਿੰਦੀ ਹੈ। ਸੰਸਾਰ ਦਾ ਸ਼ਬਦ ਤਾਂ ਓਨੀ ਦੇਰ ਤੱਕ ਹੈ ਜਿੰਨੀ ਦੇਰ ਤੱਕ ਦੇਹੀ ਜਪ ਰਹੀ ਹੈ, ਪਰ ਇਹ ਜੇ ਕਾਇਆ ਵਿੱਚ ਹੋਵੋਗੇ ਤਾਂ ਵੀ ਨਾਦ ਦੀ ਆਵਾਜ਼ ਚੱਲਦੀ ਹੈ, ਜਦੋਂ ਮਨ ਕਾਇਆ ਚੋਂ ਨਿਕਲ ਗਿਆ ਤਾਂ ਵੀ ਚੱਲਦੀ ਰਹਿੰਦੀ ਹੈ। ਇਹ ਨਾਮ ਹੈ, ਪ੍ਰਭਾਵਿਤ ਨਹੀਂ ਹੁੰਦਾ ਕਿਸੇ ਵੀ ਚੀਜ਼ ਨਾਲ। ਅੱਗ ਵਿੱਚ ਵੀ ਚੱਲ ਰਿਹਾ, ਅੱਗ ਤਾਕਤ ਇਹਦੇ ਤੋਂ ਲੈ ਰਹੀ ਹੈ, ਪੌਣ ਵੀ ਤਾਕਤ ਇਹਦੇ ਤੋਂ ਲੈ ਰਹੀ ਹੈ। ਇਹ ਨਾਮ ਹੈ, ਜੇਤਾ ਕੀਤਾ ਤੇਤਾ ਵਿਣ ਨਾਮੈ ਨਾਹੀ ਕੋ। ਹੁਣ ਅਸੀਂ ਕਹਿ ਤਾਂ ਰਹੇ ਹਾਂ ਸਾਨੂੰ ਨਾਮ ਦਿਓ, ਨਾਮ ਦੀ ਪੂੰਜੀ ਦੇ ਦਿਓ, ਨਾਮਦਾਨ ਬਖਸ਼ ਦਿਓ, ਪਰ ਪਤਾ ਨਹੀਂ ਹੈਗਾ ਵੀ ਨਾਮ ਹੈ ਕੀ। ਅਸੀਂ ਸੋਚਦੇ ਹਾਂ ਵਾਹਿਗੁਰੂ, ਸਤਨਾਮ ਜਾਂ ਬਾਣੀ ਪੜ੍ਹਨਾ ਜਾਂ ਸੇਵਾ ਕਰਨੀ ਇਹ ਨਾਮ ਹੈ। ਇਹ ਨਾਮ ਨਹੀਂ ਹੈ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬੈ ਕਰਨ ਵਿਚਾਰ, ਐਸਾ ਨਾਮ ਜਿਹੜਾ ਕਾਗਜ਼ ਉੱਪਰ ਨਹੀਂ ਲਿਖਿਆ ਜਾ ਸਕਦਾ, ਜਿਹੜਾ ਸਿਰਫ ਮੰਨਣ ਵਿੱਚ, ਧਿਆਉਣ ਵਿੱਚ ਆਉਂਦਾ ਹੈ, ਨਾਮ ਨਿਰੰਜਨ। ਹੁਣ ਜਿਨ੍ਹਾਂ ਨੂੰ ਨਾਮ ਮਿਲ ਗਿਆ ਉਹ ਅਮਰ ਹੋ ਗਏ। ਕਿਉਂ? ਕਿਉਂਕਿ ਸੁਰਤੀ ਦਾ ਟਿਕਾਓ, ਜਿਵੇਂ ਹੁਣ ਆਪਾਂ ਜਪਦੇ ਰਹਿੰਦੇ ਨਾ, ਕਈ ਗੁਰਮੁਖ ਪਿਆਰਿਆਂ ਤੇ ਇੰਨੀ ਕਿਰਪਾ ਵੀ ਉਹ ਵਾਹਿਗੁਰੂ ਸ਼ਬਦ ਨੂੰ ਇੰਨਾ ਦ੍ਰਿੜ ਕਰ ਲੈਂਦੇ ਆ। ਉਹ ਕਹਿੰਦੇ ਵੀ ਬੋਲ ਬੋਲ ਕੇ ਤਾਂ ਸਾਨੂੰ ਦ੍ਰਿੜ ਹੀ ਹੈ, ਵੀ ਜੇ ਤੁਰਦੇ ਫਿਰਦੇ ਵੀ ਸਾਡੇ ਅੰਦਰ ਚੱਲੀ ਜਾਂਦਾ ਹੈ, ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆਉਂਦੀ ਹੈ, ਉਹ ਗੁਰਮੰਤਰ ਦ੍ਰਿੜ ਹੋ ਗਿਆ। ਪਰ ਮਹਾਰਾਜ ਕਹਿੰਦੇ ਵੀ ਇਹ ਅੱਖਰਾਂ ਦਾ ਨਾਮ ਹੈ, ਅੱਖਰ ਨਾਸ਼ਵਾਨ ਨੇ, ਤੇ ਗੁਰਮੰਤਰ ਸਮੇਂ-ਸਮੇਂ ਤੇ ਬਦਲ ਜਾਂਦਾ। ਤੂੰ ਵਾਹਿਗੁਰੂ ਜਪਦਾ ਹੈ, ਹਰੀ ਵੀ ਜਪਿਆ ਜਾ ਸਕਦਾ, ਤੂੰ ਹਰੀ ਜਪਦਾ, ਅੱਲਾ ਵੀ ਜਪਿਆ ਜਾ ਸਕਦਾ। ਇਹ ਇੱਕ ਨਾ ਹੋਇਆ। ਜਿਹੜਾ ਨਾਦ ਹੈ ਉਹ ਸਭ ਵਿੱਚ ਇੱਕ ਚੱਲਦਾ। ਤੁਹਾਡੇ ਤੁਸੀਂ ਜਿੰਨੇ ਬੈਠੇ ਆ, ਬਾਹਰ ਸੰਸਾਰ ਹੈ, ਚਾਹੇ ਹਿੰਦੂ ਮੁਸਲਮਾਨ ਕੋਈ, ਸਭ ਚ ਇੱਕ ਆਵਾਜ਼। ਫਿਰ ਸਾਨੂੰ ਕਹਿੰਦੇ ਪਹਿਲੋਂ ਕਮਾਈ ਕਰਕੇ ਨਾਦ ਦੀ ਆਵਾਜ਼ ਨੂੰ ਸੁਣੋ, ਸਭ ਦੇ ਅੰਦਰ ਚੱਲ ਰਹੀ ਹੈ, ਉਹਨੂੰ ਸੁਣਦੇ ਸੁਣਦੇ ਇੰਨਾ ਦ੍ਰਿੜ ਕਰ ਲਓ, ਸੁਰਤੀ ਦਾ ਟਿਕਾ ਨਾਦ ਦੇ ਵਿੱਚ ਹੋ ਜਾਵੇ, ਆਵਾਜ਼ ਵਿੱਚ ਟਿਕ ਜਾਵੇ।